BSNL office ਅੱਜ ਤੁਸੀਂ ਪਹੁੰਚੇ ਹੋ। BSNL ਦੀ ਹਾਲਤ ਇਸ ਵੇਲੇ ਜਿਹੜੀ ਹੈ ਉਹ ਬਹੁਤ ਜ਼ਿਆਦਾ ਖਰਾਬ ਹੈ। ਕੋਈ ਵੇਲਾ ਹੁੰਦਾ ਸੀਗਾ ਕਿ ਜਿਸ ਵੇਲੇ BSNL ਦੇ ਇਲਾਵਾ ਆਪਣੇ ਭਾਰਤ ਦੇ ਵਿੱਚ ਕੋਈ ਟੈਕਨੋਲੋਜੀ ਇਸ ਤੋਂ ਉੱਪਰ ਨਹੀਂ ਸੀ ਔਰ ਇਸ ਦੀ ਕੰਡੀਸ਼ਨ ਬਹੁਤ ਹੀ ਵਧੀਆ ਸੀ। ਤਾਂ ਅੱਜ ਦੀ ਜਿਹੜੀ ਕੰਡੀਸ਼ਨ ਹੈ, ਉਸ ਦੇ ਮੁਕਾਬਲੇ ਤੁਸੀਂ ਕੀ ਸੋਚ ਰਹੇ ਹੋ ਕਿ ਇੱਥੇ ਆ ਕੇ ਤੁਹਾਨੂੰ ਜਿਹੜੀ ਡਾਟਾ ਦਿਖਾਇਆ ਗਿਆ, ਜੋ ਤੁਹਾਨੂੰ ਪ੍ਰੈਜੈਂਟੇਸ਼ਨਸ ਦਿੱਤੀ ਗਈਆਂ ਨੇ, ਉਸ ਦੇ ਰਿਗਾਰਡਿੰਗ ਜੇ ਤੁਸੀਂ ਗੱਲ ਕਰੋ, ਤੁਹਾਨੂੰ ਕੀ ਕੁਝ ਕਮੀਆਂ ਇਹਨਾਂ ਵੱਲੋਂ ਤੇ ਕੀ ਕੁਝ ਕਮੀਆਂ ਸਰਕਾਰ ਵੱਲੋਂ ਨਜ਼ਰ ਆਉਂਦੀਆਂ?
ਐਕਚੁਅਲੀ ਅੱਜ ਮੈਂ BSNL ਦੇ ਆਫਿਸ ਦੇ ਵਿੱਚ ਆਇਆ।
ਸਰ, ਰਹਿਣ ਖਰਾਬ ਹੋ ਜਾਣਾ ਯਾਰ।
ਅੱਜ ਬਤੌਰ ਮੈਂਬਰ ਪਾਰਲੀਮੈਂਟ ਮੈਂ ਅਫਸਰਾਂ ਦੀ ਮੀਟਿੰਗ ਲਈ ਹੈ। ਪੂਰੇ ਸਾਰੇ ਅਫਸਰਾਂ ਤੋਂ ਬਿਠਾ ਕੇ ਸੁਣਿਆ, ਉਹਨਾਂ ਦੀ ਪ੍ਰੈਜੈਂਟੇਸ਼ਨ ਵੀ ਲਈ ਹੈ। ਅਸਲ ਦੇ ਵਿੱਚ BSNL ਜਿਹੜਾ ਕਿ ਇੱਕ ਬਹੁਤ ਬੜਾ ਅਦਾਰਾ ਸੀ, 95 ਦੇ ਵਿੱਚ ਮੈਂ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੁੰਦਾ ਸੀ ਖਰੜ ਦੇ ਵਿੱਚ, ਮੈਂ BSNL ਵਾਸਤੇ ਜਗ੍ਹਾ ਦਿੱਤੀ ਕਮੇਟੀ ਦੀ ਤੇ ਉੱਥੇ ਟੈਲੀਫੋਨ ਐਕਸਚੇਂਜ ਬਣੀ ਸੀ ਤੇ ਬਹੁਤ ਵਧੀਆ ਚੱਲਦੀ ਸੀ। ਅੱਜ ਉੱਥੇ ਜਿੰਦਾ ਲੱਗਿਆ ਹੋਇਆ। BSNL ਨੂੰ, ਟੈਲੀਫੋਨ ਐਕਸਚੇਂਜਾਂ ਨੂੰ, ਟੈਲੀਫੋਨ ਦੇ ਕਾਰੋਬਾਰ ਨੂੰ ਸਰਕਾਰਾਂ ਨੇ ਮਿਲ ਕੇ ਜਾਣ ਬੁੱਝ ਕੇ ਦਿਵਾਲੀਆ ਕੱਢਤਾ ਸਰਕਾਰ ਦਾ। BSNL ਕੋਲ ਹੁਣ ਸਿਰਫ punjab ਦੇ ਵਿੱਚ 12% ਬਿਜ਼ਨਸ ਰਹਿ ਗਿਆ ਹੈ। ਬਾਕੀ ਸਾਰਾ ਕੁਝ ਲੁੱਟ ਕੇ ਲੈ ਗਏ ਮਾਲ ਏਅਰਟੈਲ ਵਾਲੇ ਤੇ ਹੋਰ ਜਿੰਨੇ ਵੀ ਪ੍ਰਾਈਵੇਟ ਹੈਗੇ, ਜੀਓ ਵਗੈਰਾ। ਇਹ ਸਾਰਾ ਕੁਝ ਕੇਂਦਰ ਸਰਕਾਰ ਦੀਆਂ ਗਲਤ ਪਾਲਿਸੀਆਂ ਕਰਕੇ ਹੋ ਰਿਹਾ। ਉਹਨਾਂ ਨੇ ਆਪਣਾ ਸਾਰਾ ਕੁਝ ਜੋ ਸਰਕਾਰੀ ਸੀਗਾ, ਲੋਕਾਂ ਦਾ ਸੀਗਾ ਅਦਾਰਾ, ਉਸ ਨੂੰ ਲੁਟਾ ਦਿੱਤਾ ਹੈ ਅਡਾਨੀਆਂ ਨੂੰ, ਅੰਬਾਨੀਆਂ ਨੂੰ, ਟਾਟਾ ਨੂੰ, ਬਿਰਲਾ ਨੂੰ, ਬੜੇ ਬੜੇ ਅਦਾਰਿਆਂ ਨੂੰ ਸਾਰਾ ਕੁਝ ਮਾਲ ਵੇਚੀ ਜਾ ਰਹੇ। ਐਸੀਆਂ ਪਾਲਿਸੀਆਂ ਲੈ ਕੇ ਆਉਂਦੇ ਜਿਹਦੇ ਨਾਲ ਪ੍ਰਾਈਵੇਟ ਪਲੇਅਰ ਨੂੰ ਫਾਇਦਾ ਹੋ ਰਿਹਾ, ਪ੍ਰਾਈਵੇਟ ਪਲੇਅਰਾਂ ਦਾ ਜ਼ਿਆਦਾ ਕੰਮ ਵੱਧ ਰਿਹਾ ਤੇ BSNL ਲਗਾਤਾਰ ਘਾਟੇ ਵਿੱਚ ਘਾਟੇ ਵਿੱਚ ਖਤਮ ਹੁੰਦਾ ਜਾ ਰਿਹਾ। BSNL ਨੇ ਹੁਣ ਅਜੇ 4G ਸ਼ੁਰੂ ਕੀਤਾ ਹੈ, ਜਦ ਕਿ ਦੂਸਰੇ 6 ਪਰ ਜਾਣ ਵਾਲੇ ਹੈ। ਇਹ ਜਾਣ ਬੁੱਝ ਕੇ ਜਿਹੜਾ ਸਿਸਟਮ ਹੈ ਸਰਕਾਰੀ ਖਤਮ ਕੀਤਾ ਜਾ ਰਿਹਾ। BJP ਦੀ ਸਰਕਾਰ ਲੁੱਟ ਕੇ ਖਾ ਰਹੀ ਹੈ ਦੇਸ਼ ਨੂੰ। ਤੇ ਇਹ ਜਿਹੜੇ ਮੰਤਰੀ, ਮੁੱਖ ਪ੍ਰਧਾਨ ਮੰਤਰੀ ਹੋਰ ਬਣੇ ਹੋਏ ਹੈ, ਇਹ ਆਪਣੇ ਗੋਦ ਲਏ ਵੇ ਮੁੰਡਿਆਂ ਨੂੰ, ਅਡਾਨੀਆਂ ਨੂੰ ਪਾਲ ਰਹੇ ਹੈ। ਤੇ ਸਾਡੀ ਜਿਹੜੀ ਦੁਰਦਸ਼ਾ ਲੋਕਾਂ ਦੀ, ਉਹ ਦਿਨ ਪਰ ਦਿਨ ਮਾੜੀ ਹੁੰਦੀ ਜਾ ਰਹੀ ਹੈ। ਧੰਨਵਾਦ।
ਚਰਨਜੀਤ ਸਿੰਘ।
और बाकी सभी उपस्थित सब member.
Representative of Honorable MP Shri Harbhajan Singh ji, हमारे head of the PA Shri Pawan Kumar Lekhi ji, PGM Jalandhar.
Charanjit Singh.